ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਹਰ ਸਾਲ ਆਪਣਾ ਪਰਦੇ ਦਾ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈ।
ਆਦੇਸ਼ ਹਸਪਤਾਲ ਭੁੱਚੋ ਤੋਂ ਡਾਕਟਰ ਰਾਜਵਿੰਦਰ ਕੌਰ ਜੀ ਭੱਠਲ, ਉਹਨਾਂ ਦੀ ਸਮੁੱਚੀ ਟੀਮ ਆਈ ਹੈ। 75 70 ਤਾਂ ਹੋ ਚੁੱਕੇ ਨੇ ਤੇ 20 30 ਹੋਰ ਮੈਂਬਰ ਹੋ ਜਾਣੇ ਨੇ, 100 ਦੇ ਨੇੜੇ ਤੱਕ ਆਪਰੇਸ਼ਨ ਹੋ ਜਾਣਾ ਹੈ।
OPD ਉਹਨਾਂ ਨੇ ਕਰਕੇ ਚੈੱਕਅਪ ਕੀਤਾ ਤੇ 100 ਦੇ ਪਲੱਸ ਥੋੜੇ ਜਿਹੇ ਮਰੀਜ਼ ਆਪਣੇ ਵੱਧ ਲੈਂਜਾਂ ਵਾਸਤੇ ਸਿਲੈਕਟ ਕੀਤੇ ਗਏ। ਸੋ ਅਸੀਂ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ।
ਨੇੜਲੇ ਪਿੰਡ ਛੀਨੀਵਾਲ ਕਲਾਂ ਵਿਖੇ ਸ੍ਰੀ ਸੁਖਮਨੀ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਵਿਸ਼ਾਲ ਕੈਂਪ ਲਗਾਇਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਨਾਲ ਰਲ ਮਿਲ ਕੇ ਲਗਾਏ ਇਸ ਕੈਂਪ ਦੇ ਵਿੱਚ ਇਲਾਕੇ ਭਰ ਤੋਂ ਪੁੱਜੇ ਅੱਖਾਂ ਤੋਂ ਪੀੜਤ ਮਰੀਜ਼ਾਂ ਦੀ ਜਾਂਚ ਕੀਤੀ ਗਈ। ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਉਂਦੇ ਹਾਂ।
ਛੀਨੀਵਾਲ ਦੇ ਵਿੱਚ ਸਾਡੇ ਇਹ ਤੀਸਰਾ ਕੈਂਪ ਹੈ ਤੇ ਮੈਂ ਜਗਮੇਲ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਆਦੇਸ਼ ਹਸਪਤਾਲ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਹਨ, ਜਿਸ ਕਰਕੇ ਅਸੀਂ ਇਹ ਸਾਡਾ ਤੀਸਰਾ ਕੈਂਪ ਹੈ ਤੇ ਤੀਸਰੇ ਕੈਂਪ ਦੇ ਵਿੱਚ ਅਸੀਂ ਅੱਖਾਂ ਦੇ ਆਪਰੇਸ਼ਨ ਕਰਨੇ ਹਨ। ਟੋਟਲ 400 ਦੇ ਆਸ-ਪਾਸ ਅਸੀਂ ਮਰੀਜ਼ ਦੇਖ ਚੁੱਕੇ ਹਾਂ। ਉਹਨਾਂ ਵਿੱਚੋਂ 100 ਦੇ ਆਪਰੇਸ਼ਨ ਨਿਕਲੇ ਹਨ, ਜਿਨ੍ਹਾਂ ਨੂੰ ਅਸੀਂ ਡੇਟ ਦੇ ਦਾਂਗੇ ਤੇ ਅਸੀਂ ਉੱਥੇ ਜਾ ਕੇ ਆਪਰੇਸ਼ਨ ਕਰਾਂਗੇ। ਇਸ ਦੇ ਇਲਾਵਾ ਅਸੀਂ ਦੀ ਸਕਰੀਨਿੰਗ ਕਰ ਰਹੇ ਹਾਂ ਤੇ 25 ਮਰੀਜ਼ ਜਿਨ੍ਹਾਂ ਵਿੱਚ ਸ਼ੂਗਰ ਸੀਗੀ, ਉਹਨਾਂ ਦੇ ਵਿੱਚੋਂ ਮੈਂ ਇਹ ਦੇਖਣ ਚ ਆ ਰਿਹਾ ਹੈ ਕਿ ਕਾਫੀ ਦੇ ਵਿੱਚ ਸ਼ੂਗਰ ਦਾ ਅਸਰ ਆਇਆ ਹੋਇਆ ਹੈ ਔਰ ਮਰੀਜ਼ਾਂ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈਗੀ। ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਹਰ ਸਾਲ ਆਪਣਾ ਪਰਦੇ ਦਾ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈ। ਤਾਂ ਕਹਿਣਾ ਚਾਹੂੰਗੀ ਕਿ ਸ਼ੂਗਰ ਦੇ ਜਿਹੜੇ ਮਰੀਜ਼ ਹੈਗੇ ਹਨ, ਉਹਨਾਂ ਨੂੰ ਜਦੋਂ ਪਤਾ ਚੱਲ ਜਾਂਦਾ ਕਿ ਉਹਨਾਂ ਨੂੰ ਸ਼ੂਗਰ ਹੈ, ਸਾਲ ਦੇ ਵਿੱਚ ਇੱਕ ਵਾਰ ਕਮ ਸੇ ਕਮ ਆਪਣੇ ਅੱਖਾਂ ਦਾ ਪਰਦਾ ਜ਼ਰੂਰ ਚੈੱਕ ਕਰਾਉਣ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਗੁਰਦੁਆਰਾ ਜੰਡਸਰ ਛੀਨੀਵਾਲ ਕਲਾਂ ਵਿਖੇ ਪੰਜਵਾਂ ਕੈਂਪ ਅੱਖਾਂ ਦਾ ਲੱਗਿਆ। ਆਦੇਸ਼ ਹਸਪਤਾਲ ਭੁੱਚੋ ਤੋਂ ਡਾਕਟਰ ਰਾਜਵਿੰਦਰ ਕੌਰ ਜੀ ਭੱਠਲ, ਉਹਨਾਂ ਦੀ ਸਮੁੱਚੀ ਟੀਮ ਆਈ ਹੈ। ਇਹ ਉਦਮ ਜੋ ਸੁਖਮਨੀ ਸੁਸਾਇਟੀ ਬਣੀ ਵੀ ਹੈ, ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਹੈ। ਅੱਗੇ ਵੀ ਉਹਨਾਂ ਨੇ ਖੂਨਦਾਨ ਕੈਂਪ ਲਗਾਏ ਨੇ, ਐਂਬੂਲੈਂਸ ਬਣਾਈ ਵੀ ਹੈ ਤੇ ਗੁਰਦੁਆਰਾ ਜੰਡਸਰ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਦਾ ਸਾਥ ਦਿੱਤਾ ਹੈ। ਨਗਰ ਪੰਚਾਇਤ ਨੇ ਤੇ ਹੋਰ ਪਤਵੰਤੇ ਸੱਜਣਾ ਨੇ, ਜਿੰਨੇ ਵੀ ਸਾਡੇ ਨਗਰ ਦੇ ਕਲੱਬ ਬਣੇ ਨੇ, ਇਹ ਬਹੁਤ ਸੋਹਣਾ ਉਪਰਾਲਾ ਹੈ। ਸੋ ਇਹਦੇ ਵਿੱਚ ਮੈਂ ਸਮਝਦਾ ਅੱਜ 100 ਤੱਕ ਮਰੀਜ਼ਾਂ ਦੇ 170 ਕਦਾ 75 70 ਤਾਂ ਹੋ ਚੁੱਕੇ ਨੇ ਤੇ 20 30 ਹੋਰ ਮੈਂਬਰ ਹੋ ਜਾਣੇ ਨੇ, 100 ਦੇ ਨੇੜੇ ਤੱਕ ਆਪਰੇਸ਼ਨ ਹੋ ਜਾਣਾ ਹੈ। ਇਹ ਬਹੁਤ ਸੋਹਣਾ ਉਪਰਾਲਾ ਹੈ, ਬਹੁਤ ਹੀ, ਕਿਉਂਕਿ ਤੰਦਰੁਸਤ ਹੋ ਕੇ ਜਾਣ ਸਾਰੇ ਮਰੀਜ਼। ਤੇ ਸੁਖਮਨੀ ਸੁਸਾਇਟੀ ਵਾਲਿਆਂ ਦਾ ਤੇ ਸੇਵਾ ਸੁਸਾਇਟੀ ਵਾਲਿਆਂ ਦਾ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, NRI ਵੀਰਾਂ ਦਾ ਬਹੁਤ ਸੰਗਤਾਂ ਨੇ ਦਾਨ ਦਿੱਤਾ। ਇਹ ਹਰੇਕ ਸਾਲ ਲਾਇਆ ਜਾਂਦਾ ਹੈ ਕਿ ਪੰਜਵਾਂ ਕੈਂਪ ਸੀਗਾ। ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ, ਬਜ਼ੁਰਗਾਂ ਨੇ, ਸਾਡੇ ਮਾਂ ਪਿਓਾਂ ਨੇ ਆ ਕੇ ਭਾਈ ਆਪਦੀ ਨਿਗਾਹ ਟੈਸਟ ਕਰਾਈ, ਲੈਂਸ ਪਵਾਏ। ਡਾਕਟਰਾਂ ਦੀ ਟੀਮ ਆਈ ਹੈ, ਡਾਕਟਰਾਂ ਦੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਚੈਨਲ ਵਾਲੇ ਵੀ, ਜਿਹਨਾਂ ਚੈਨਲ ਆ ਸੋ ਵਜੀਦ ਕੇ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਸਮੁੱਚਾ ਸਟਾਫ ਆਇਆ, ਸਮੁੱਚੀ ਟੀਮ ਆਈ ਹੈ। ਸੋ ਅਸੀਂ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਕਰਨ ਤੇ ਸਤਿਗੁਰੂ ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਅਸੀਂ ਆਸ ਕਰਦੇ ਹਾਂ ਵੀ ਅੱਗੇ ਵਾਸਤੇ ਵੀ ਉਤਸ਼ਾਹ ਦੇ ਨਾਲ ਕੈਂਪ ਦੇ ਵਿੱਚ ਸੁਖਮਨੀ ਸੁਸਾਇਟੀ ਦਾ ਸਾਥ ਦੇ ਕੇ ਨਗਰ ਨਿਵਾਸੀ ਛੀਨੀਵਾਲ ਕਲਾਂ ਦੀਆਂ ਤੇ ਪ੍ਰਬੰਧਕ ਕਮੇਟੀਆਂ ਤੇ ਆਦੇਸ਼ ਹਸਪਤਾਲ ਭੁੱਚੋ, ਸਾਡੇ ਅੱਗੇ ਵੀ ਉੱਥੇ ਮਰੀਜ਼ ਜਾਂਦੇ ਨੇ, 25% ਉਹਨਾਂ ਨੇ ਸਾਨੂੰ ਨਗਰ ਨੂੰ ਛੋਟ ਦਿੱਤੀ ਵਾ। ਕੋਈ ਮਰੀਜ਼ ਜਾਂਦਾਗਾ, ਜੇ 10,000 ਖਰਚਾ ਆਉਂਦਾ, ਉਹਦੇ ਵਿੱਚੋਂ 25% ਉਹ ਡਾਕਟਰਾਂ ਦੀ ਟੀਮ ਸਾਡੇ ਨਗਰ ਨੂੰ ਨਾ ਛੋਟ ਦਿੱਤੀ ਵੀ ਉਹਨਾਂ ਦੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਮੁੱਚੀ ਟੀਮ ਦਾ, ਹਸਪਤਾਲ ਵਾਲਿਆਂ ਦਾ ਤੇ ਸੁਖਮਨੀ ਸੁਸਾਇਟੀ ਵਾਲਿਆਂ ਦਾ ਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਪਿੰਡ ਛੀਨੀਵਾਲ ਕਲਾਂ ਸੁਖਮਨੀ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਪੰਜਵਾਂ ਕੈਂਪ ਲਗਾਇਆ ਗਿਆ, ਜੋ ਨਗਰ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਦਿੱਤਾ, ਕੱਲੇ ਕੱਲੇ ਘਰ ਦੇ ਵਿੱਚੋਂ ਸਾਰੇ ਨੌਜਵਾਨ ਸੇਵਾ ਸੁਸਾਇਟੀ, ਜਿੰਨੇ ਕਲੱਬ, ਗੁਰਦੁਆਰਾ ਪ੍ਰਬੰਧਕ ਕਮੇਟੀ, NRI ਵੀਰ, ਸਾਰੀ ਸੰਗਤਾਂ ਵੱਲੋਂ, ਸਾਡੇ ਨਗਰ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ, ਜਿਸ ਦੇ ਵਿੱਚ ਅੱਜ ਆਦੇਸ਼ ਹਸਪਤਾਲ ਦੇ ਵਿੱਚੋਂ ਡਾਕਟਰਾਂ ਦੀ ਟੀਮ, ਮੈਡਮ ਰਾਜਵਿੰਦਰ ਕੌਰ ਜੀ ਭੱਠਲ, ਜੋ ਆਪਣੇ ਸਪੈਸ਼ਲ ਆਈ ਦੇ ਅੱਖਾਂ ਦੇ ਮਾਹਰ ਹਨ, ਉਹ ਆਪਣੀ ਸਾਰੀ ਟੀਮ ਨਾਲ ਇੱਥੇ ਪਹੁੰਚੇ ਹਨ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹਨਾਂ 500, 550 OPD ਉਹਨਾਂ ਨੇ ਕਰਕੇ ਚੈੱਕਅਪ ਕੀਤਾ ਤੇ 100 ਦੇ ਪਲੱਸ ਥੋੜੇ ਜਿਹੇ ਮਰੀਜ਼ ਆਪਣੇ ਵੱਧ ਲੈਂਜਾਂ ਵਾਸਤੇ ਸਿਲੈਕਟ ਕੀਤੇ ਗਏ। ਸੋ ਅਸੀਂ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਜੰਡਸਰ, ਜਿਨ੍ਹਾਂ ਵੱਲੋਂ ਸਾਨੂੰ ਹਰ ਸਾਲ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ 11,000 ਰੁਪਇਆ ਤੇ ਲੰਗਰ ਦੀ ਸੇਵਾ ਜੋ ਗੁਰੂ ਘਰ ਵੱਲੋਂ ਸਾਨੂੰ ਸੁਖਮਨੀ ਸੇਵਾ ਸੁਸਾਇਟੀ ਦਿੱਤੀ ਗਈ। ਬਾਕੀ ਜੋ ਲੰਗਰ ਦੇ ਵਿੱਚੋਂ ਵੀ ਸਾਰੀ ਜਿੰਨਾ ਨਗਰ ਆ, ਤਿਲ ਫੁੱਲ ਹਰੇਕ ਨੇ ਸਾਨੂੰ ਭੇਟਾ ਕੀਤੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਵੀਰਾਂ ਜਿਨ੍ਹਾਂ ਨੇ, ਨੌਜਵਾਨ ਵੀਰਾਂ ਤੜਕੇ ਤੋਂ ਲੱਗੇ ਅੱਜ ਤੱਕ ਇੱਥੇ ਸਾਡੇ ਨਾਲ ਸੇਵਾ ਕੀਤੀ। ਸੋ ਸੰਗਤਾਂ ਦਾ ਧੰਨਵਾਦ ਤੇ ਇੰਨਾ ਕਹਿੰਦੇ ਅਸੀਂ ਧੰਨਵਾਦ ਕਰਦੇ ਸਾਰੇ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।